ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਕਿਸਾਨ ਦੀ ਜਿਹੜੀ ਫਸਲ ਹੁੰਦੀ ਹੈ, ਉਹਦੇ ਬਹੁਤ ਸਾਰੇ ਸੁਪਨਿਆਂ ਦੀਆਂ ਆਸਾਂ ਦਾ ਇੱਕ ਸੁਨਹਿਰਾ ਅਵਸਰ ਬਣਦੀ ਹੈ। ਉਹਦੇ ਸੁਪਨੇ ਪੂਰੇ ਕਰਨ ਦੀ ਉਹਦੀਆਂ ਬਹੁਤ ਸਾਰੀਆਂ ਜਿਹੜੀਆਂ ਇੱਕ ਉਮੀਦਾਂ ਉਹਨੇ ਬਣਾਈਆਂ ਹੁੰਦੀਆਂ ਕਿ ਵੀ ਮੈਂ ਇਸ ਫਸਲ ਤੋਂ ਬਾਅਦ ਹੁਣ ਆਹ ਕੰਮ ਕਰੂੰਗਾ, ਇਸ ਫਸਲ ਤੋਂ ਬਾਅਦ ਆਹ ਕਰਜ਼ਾ ਲਾਹ ਦੂੰਗਾ, ਇਸ ਫਸਲ ਤੋਂ ਬਾਅਦ ਮੈਂ ਕਾਰ ਲੈ ਲੂੰਗਾ, ਇਸ ਫਸਲ ਤੋਂ ਬਾਅਦ ਮੈਂ ਬੱਚੇ ਦਾ ਵਿਆਹ ਕਰ ਦੂੰਗਾ। ਪਰ ਜਦੋਂ ਉਸ ਫਸਲ ਨੂੰ ਨੁਕਸਾਨੀ ਜਾਵੇ, ਉਸ ਫਸਲ ਦੀ ਤਬਾਹੀ ਹੋ ਜਾਵੇ, ਤਾਂ ਉਸ ਕਿਸਾਨ ਦਾ, ਉਹਦੀਆਂ ਉਮੀਦਾਂ ਦਾ, ਉਹਦੇ ਪਰਿਵਾਰ ਦਾ ਕੀ ਹਾਲ ਹੁੰਦਾ ਹੋਵੇਗਾ। ਅੱਜ ਅਸੀਂ ਖੜੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਹਸਨ ਪੱਟੀ ਦੇ ਵਿੱਚ। ਇੱਥੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਜਿਹੜਾ ਪੂਰਾ ਇਲਾਕਾ ਤੁਸੀਂ ਦੇਖ ਰਹੇ ਹੋ, ਪੂਰਾ ਇਹ ਖੇਤ ਹੈ, ਇਹ ਵਾਹਣ ਹੈ ਪੂਰਾ। ਇਹ 9.5 ਕਿੱਲੇ ਤੋਂ 10 ਕਿੱਲੇ ਦੱਸੇ ਜਾ ਰਹੇ ਆ। ਇੱਥੇ ਇੱਕ ਕਿਸਾਨ ਦੀਆਂ ਆਸਾਂ ਉਮੀਦਾਂ ਦੀ ਇਹ ਅੱਗ ਲੱਗ ਗਈ। ਇਹ ਕਿਸਾਨ ਦੀਆਂ ਆਸਾਂ ਉਮੀਦਾਂ ਦੀ ਜਿਹੜੀ ਫਸਲ ਸੀਗੀ, ਉਸ ਨੂੰ ਪੂਰੀ ਦੀ ਪੂਰੀ ਸੜ ਕੇ ਸਵਾਹ ਹੋ ਗਈ ਆ। ਅੱਜ ਸਾਡੇ ਨਾਲ ਉਹ ਪਰਿਵਾਰ ਵੀ ਖੜੇ ਆ, ਕਿਸਾਨ ਵੀ ਖੜੇ ਆ, ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਬਾਈ, ਕਿੰਨਾ ਏਰੀਆ ਸੀ ਇਹ?
ਇਹ 9-10 ਕਿੱਲੇ ਦੇ ਵਿੱਚ ਹੋਊਗਾ ਜੀ।
ਕਿਵੇਂ ਅੱਗ ਕਿਵੇਂ ਲੱਗ ਗਈ?
ਇਹ ਤਾਰ ਹੀ 24 ਘੰਟੇ ਵਾਲੀ ਲੰਘਦੀ।
ਅੱਛਾ।
ਉਹ ਘੁੱਗੇ ਘ ਰੋਟੀਆਂ ਪਈ ਉੱਥੋਂ ਹੀ।
ਦੂਰੀ ਵਾਰ ਲਾਈਟ ਨੇ ਕੱਟ ਮਾਰਿਆ।
ਲਾਈਟ ਕਿਤੇ ਅੱਗੇ ਆਉਂਦੀ ਨਹੀਂ, ਅੱਜ ਕੇ ਚੱਲੀ ਜਾਂਦੀ ਸੀ। ਹਵਾ ਵਗਦੀ ਸੀ, ਉੱਥੋਂ ਡਿੱਗ ਡੁੱਗ ਪਈ, ਤਾਰ ਟੁੱਟੀ, ਚੰਗਾੜਾ ਚੁੰਗੜੇ ਵੱਜੇ।
ਜਦੋਂ ਦੂਰੋਂ ਲਾਈਟ ਜਾ ਕੇ ਆਈ ਨਾ ਜੀ, ਉਦੋਂ ਜੀ ਦੂਰੋਂ ਲਾਈਟ ਜਾ ਕੇ ਆਈ ਜਦੋਂ, ਉਦੋਂ ਇੱਕ ਵਾਰ ਚਿੰਗਾੜਾ ਨਿਕਲਿਆ।
ਜਾ ਕੇ ਇਹਨਾਂ ਪਹਿਲਾਂ
ਮੈਂ ਟਰਾਲੀ ਲੈ ਕੇ ਖੇਤ ਨੂੰ ਚੱਲ ਤੇ ਮੰਡੀ 'ਚ, ਤੇ ਮੈਨੂੰ ਫੋਨ ਕੀਤਾ ਨੇ ਸਤਨਾਮ ਸਿੰਘ ਨੇ, ਬਾਈ ਅੱਗ ਲੱਗ ਗਈ ਆਪਣੇ ਮੱਲੇ ਦੇ ਰਾਹ ਤੇ। ਬਸ ਮਿੰਟ 5-7 ਵਿੱਚ ਹੀ 10.5 ਕਿੱਲੇ ਵਾਂ, 9 ਕਿੱਲੇ ਦੇ ਕਰੀਬ ਹੈ ਇਹ, ਤੇ 2 ਕਿੱਲੇ ਵਾਂ ਕਿੱਲਾ ਮਹਾਂ ਵਿੱਚ ਵੱਢਿਆ ਗਿਆ ਉਹਦੇ। ਬਾਕੀ ਸਾਰੀ ਕਣਕ ਸੜ ਕੇ ਸੁਆਹ ਹੋ ਗਈ ਕਣਕ।
ਕਣਕ 10 ਕਿੱਲਿਆਂ ਚੋਂ ਵੀ ਯਾਨੀ।
ਬਈ ਜਿਵੇਂ ਕਿਸਾਨ ਨੂੰ ਤਾਂ ਬਹੁਤ ਆਸਾਂ ਉਮੀਦਾਂ ਕੀਤੀਆਂ
ਆਸਾਂ ਪੂਰੀਆਂ ਸੀ।
ਤੁਹਾਡੀਆਂ ਅੱਖਾਂ 'ਚ ਪਾਣੀ ਵੀ ਆ ਰਿਹਾ ਬਈ।
ਠੇਕੇ ਤੇ ਵਾਹਣ ਸੀ ਬਈ ਯਾਰ, ਕਿਹੜਾ ਬਹੁਤ ਔਖਾ ਹੋ ਜਾਂਦਾ ਯਾਰ।
ਹੂੰ
ਠੇਕੇ ਤੇ ਵਾਹਣ ਹੋਵੇ ਜਦੋਂ ਬਈ ਯਾਰ, ਹਾਂ, ਵੱਢੀ ਜਾਂਦੇ ਵਿੱਚ ਅੱਗ ਲੱਗ ਗਈ, ਕਿਹੜਾ ਰਾਜ ਦੀ ਗੱਲ ਬਹੁਤ
ਹੂੰ ਹੌਸਲਾ ਰੱਖੋ ਬਾਈ ਜੀ, ਕੋਈ ਗੱਲ ਨਹੀਂ, ਚਲੋ ਘਾਟੇ ਵਾਧੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ। ਤੇ ਬਈ ਇੰਨੇ ਹਨਾ, ਆਪਾਂ ਜਿਵੇਂ ਗੱਲ ਕਰ ਰਹੇ ਸੀ ਵੀ ਬਹੁਤ ਸਾਰੀਆਂ ਆਸਾਂ ਉਮੀਦਾਂ ਕਰੀਆਂ ਹੁੰਦੀਆਂ, ਬਹੁਤ ਸਾਰਾ ਹੁੰਦਾ। ਇਹ ਜਦੋਂ ਇਸ ਤਰੀਕੇ ਨਾਲ ਹੋ ਜਾਣਾ, ਇੱਕ ਆਪਾਂ ਕਹਿੰਦੇ ਵੀ ਇੱਕ ਕੁਦਰਤੀ ਮਾਰ ਪੈ ਜਾਣਾ, ਇੱਕ ਇਸ ਤਰੀਕੇ ਨਾਲ ਹੋ ਜਾਣਾ, ਇਹ ਬਹੁਤ ਔਖਾ ਹੋ ਜਾਂਦਾ।
ਬਹੁਤ ਔਖਾ ਹੋ ਜਾਂਦਾ ਜੀ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ।
ਹੂੰ
ਕਿੱਥੇ ਹੀ ਵੱਢੀ ਜਾਂਦੇ ਸੀਗੇ, ਮਸਾਂ ਪਾਲੀ ਸੀਗੀ ਦਿਨ ਭਰ ਰਾਤ ਪਾਣੀ ਲਾ ਕੇ, ਸਿਰੇ ਤੇ ਆ ਕੇ ਜਮਾਂ ਅੱਗ ਲੱਗ ਗਈ।
ਹੂੰ ਹੂੰ
ਤਾਂ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ, 9
ਹੂੰ
ਦੇਖੋ ਜੀ, ਇਹ ਤਾਂ ਇਹ ਗੱਲ ਹੈ, ਜਿਹੜਾ ਇਹ ਨੁਕਸਾਨ ਹੋਇਆ, ਪਹਿਲੀ ਗੱਲ ਤਾਂ ਸਾਰੀ ਉਮਰ ਹੀ ਨਹੀਂ ਭੁੱਲਣਾ ਆਪਾਂ ਨੂੰ।
ਕਿੱਲੇ ਵਾਹਣ।
ਦੂਜੀ ਗੱਲ ਇਹ ਆਈ ਜੋ ਕਿ ਹੁਣ ਦੂਜਾ ਵੀ ਵਾਹਣ ਰਹਿ ਗਿਆ, ਉਹ ਵੀ ਇਹਦੇ ਵਿੱਚ ਪੈ ਕੇ ਤੇ ਸਾਡਾ ਤਾਂ ਯਾਨੀ ਕਿ ਟਾਈਮ ਪਾਸ ਹੀ ਹੋਊਗਾ ਇਸ ਹਿਸਾਬ ਨਾਲ। ਤੇ 10 ਕਿੱਲੇ ਵਾਹਣ ਬਹੁਤ ਜ਼ਿਆਦਾ ਹੋ ਜਾਂਦਾ ਜੀ।
ਹੂੰ
10 ਕਿੱਲਿਆਂ ਦੇ ਵਿੱਚੋਂ ਯਾਨੀ ਕਿ ਜੋ ਕਿ 600 ਮਣ ਦਾਣੇ ਬਣਦੇ ਸੀਗੇ, ਜੋ ਕਿ ਉਹਦੇ ਵਿੱਚੋਂ ਯਾਨੀ ਕਿ 10 ਕੁਆਂਟਲ ਦਾਣੇ ਵੀ ਨਹੀਂ ਹੋਏ ਹੋਣੇ ਆਪਾਂ ਨੂੰ ਵਿੱਚੋਂ ਇਹਦੇ।
ਕਿਸ ਮੰਦਾ ਨੇ ਸੀ 6-7 ਲੱਖ ਰੁਪਏ ਦਾ ਨੇ।
ਉਹ ਟਰਾਲੀ ਦੇ ਵਿੱਚ ਦਾਣੇ ਪਏ ਆ ਜੀ, ਉਹਨੇ ਕੁ ਦਾਣੇ ਹੋਏ ਆ 10 ਕਿੱਲਿਆਂ ਚੋਂ। ਆਹ ਵਾਹਣ ਰਿਹਾ ਬਸ ਮਸਾਂ 10 ਕਿੱਲਿਆਂ ਚੋਂ 2 ਕਨਾਲਾਂ ਵਾਹਣ ਮਸਾਂ ਹੋਣਾ ਜੀ।
ਹੂੰ ਜਿਵੇਂ ਬਈ ਜੀ ਤੁਹਾਡਾ ਵਾਹਣ ਵੀ ਠੇਕੇ ਤੇ ਦੱਸਦੇ?
ਹਾਂ, ਵਾਹਣ ਆਪਣਾ ਕੋਲ ਠੇਕੇ ਤੇ ਹੈਗਾ ਜੀ ਵਾਹਣ। ਇਹ ਜਿਹੜੀ ਮੱਲੇ ਵਾਲੇ ਦੀ ਤੇ ਆਪਣੀ ਹਸਨ ਭੱਟੀ ਦੀ ਹੱਦ ਤੇ ਵਾਹਣ ਹੈਗਾ ਜੀ, ਉੱਥੋਂ ਆਪਾਂ ਨੂੰ 24 ਘੰਟਿਆਂ ਦੀ ਲਾਈਟ ਤੋਂ ਸਰਕਟ ਲੱਗਾ ਤੇ ਉਹਦੇ ਕਰਕੇ ਵਾਹਣ ਅੱਗ ਲੱਗ ਗਈ ਜੀ। ਤੇ ਆਪਣੇ ਪਿੰਡ ਨੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਜੀ, ਜੋ ਕਿ ਅੱਗ ਬੁਝਾ ਲੈ ਕੇ। ਗਾਂਹ ਵੀ ਆਪਣਾ ਵਾਹਣ ਸੀਗਾ ਜੀ, ਉਹ ਵੀ ਜੇ ਮੱਚ ਜਾਂਦਾ ਫਿਰ ਆਪਾਂ ਬਹੁਤ ਮੰਦਾ ਹੋ ਜਾਂਦਾ।
ਇਹ ਤਾਂ ਜਿਵੇਂ ਨਾਲ ਨਾਲ ਫਸਲ ਹੈ, ਕੋਈ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਹੁਤ ਵੱਡਾ ਨੁਕਸਾਨ ਹੋ ਸਕਦਾ। ਨਾਲ ਵੀ ਗਾਣ ਆਪਣਾ ਹੀ ਆਈ ਵਾਹਣ, ਉਹ ਵੀ ਜੋ ਕਿ ਇੱਥੇ ਆਪਣਾ 40 ਕਿੱਲੇ ਵਾਹਣ ਇੱਕ ਥਾਂ ਤੇ ਹੈਗਾ ਜੀ ਠੇਕੇ ਤੇ, ਦੋ ਘਰਾਂ ਕੋਲੇ ਲੈਣੇ ਜੀ ਆਪਾਂ।
ਜ਼ਮੀਨ ਇੱਥੇ
ਬਈ ਫਿਰ ਜਦੋਂ ਅੱਗ ਲੱਗੀ ਫਿਰ ਕੋਈ ਤੁਸੀਂ ਪ੍ਰਸ਼ਾਸਨ ਨੂੰ ਜਾਂ ਕਿਸੇ ਨੂੰ ਖਬਰ ਕੀਤੀ ਸੀ?
ਪ੍ਰਸ਼ਾਸਨ ਨੂੰ ਖਬਰ ਕੀਤੀ ਸੀ, ਆਏ ਸੀ ਆਪਣੇ ਗੋਲੇ ਵਾਲੇ ਚੌਂਕੀ ਤੋਂ ਉੱਪਰ ਆਏ ਸੀਗੇ, ਉਹਨਾਂ ਨੂੰ ਵੀ ਕੀਤਾ, ਉਹ ਵੀ ਲੈ ਕੇ ਗਏ ਜੀ। ਫਾਇਰ ਬ੍ਰਿਗੇਡ ਵੀ ਆ ਗਿਆ ਸੀਗਾ ਜੀ।
ਪਰ ਮੌਕੇ ਤੇ ਨਹੀਂ ਪਹੁੰਚ ਸਕੇ, ਬਾਅਦ ਚ ਪੁੱਜੇ ਜੀ ਉਹ ਫਾਇਰ ਬ੍ਰਿਗੇਡ ਵਾਲੇ, ਕਿਉਂਕਿ ਰਾਸਤੇ 'ਚ ਤੰਗ ਟ੍ਰੈਫਿਕ ਹੋਣ ਕਰਕੇ ਹੀ। ਹਾਂਜੀ, ਬਾਅਦ ਚ
ਇੱਕ ਹੋਰ ਅਪੀਲ ਆ ਜੋ ਕਿ ਫਾਇਰ ਬ੍ਰਿਗੇਡ ਸਾਨੂੰ ਗੋਲੇ ਵਾਲੇ ਚੌਂਕੀ ਨੂੰ ਦਿੱਤਾ ਜਾਵੇ, ਜੋ ਕਿ ਇੱਥੇ ਠੱਲਿਆ ਜਾਵੇ, ਜੋ ਕਿ ਉਹ ਘੰਟੇ ਬਾਅਦ ਆਇਆ, ਘੰਟੇ ਤੱਕ ਤਾਂ 10 ਕਿੱਲੇ ਵਾਹਣ ਮੱਚ ਕੇ ਸਵਾਹ ਹੋ ਗਿਆ ਸੀਗਾ। ਉਦੋਂ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਨੂੰ ਬਹੁਤ ਟਾਈਮ ਲੱਗ ਗਿਆ। ਸਾਡੀ ਇਹ ਅਪੀਲ ਆ ਗੋਲੇ ਵਾਲੇ ਚੌਂਕੀ 'ਚ ਇੱਥੇ ਠੱਲਿਆ ਜਾਵੇ ਮੰਡੀ 'ਚ।
ਮਤਲਬ ਤੁਹਾਡੇ ਇੱਥੇ ਫਰੀਦਕੋਟ ਤੋਂ ਆਉਂਦਾ?
ਹਾਂਜੀ, ਫਰੀਦਕੋਟ ਤੋਂ ਆਉਂਦਾ ਜੀ ਉਹ।
ਇਹ 10 ਕਿੱਲੇ
ਉਹ ਜੋ ਕਿ ਘੰਟਾ ਲੱਗ ਗਿਆ ਜੀ ਉਹਨਾਂ ਨੂੰ ਆਉਂਦਿਆਂ ਨੂੰ।
20 ਤੋਂ 25 ਮਿੰਟ ਲੱਗੇ, 10 ਕਿੱਲੇ ਵਾਹਣ ਖਤਮ ਹੋ ਗਏ। 20 ਤੋਂ 25 ਮਿੰਟ ਇਹ 10 ਕਿੱਲੇ ਵਾਹਣ ਮੱਚ ਚੁੱਕਿਆ ਸੀਗਾ।
ਉਦੋਂ ਨੂੰ ਘੰਟਾ ਚ ਆਉਂਦੀ ਆਉਂਦੀ ਤਾਂ ਉਦੋਂ ਨੁਕਸਾਨ ਹੋ ਗਿਆ ਨਾ।
ਹਾਂਜੀ। 20 25 ਮਿੰਟ ਸਾਡੇ ਪਿੰਡ ਦੇ ਵੀ ਜਿਹੜੇ ਨਾਲ ਮੱਲੇ ਵਾਲਾ ਪਿੰਡ ਆ, ਪਹਿਲੂ ਵਾਲਾ ਪਿੰਡ ਆ, ਇਹਨਾਂ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ ਤਿੰਨਾਂ ਚਾਰਾਂ ਪਿੰਡਾਂ ਨੇ। ਇਹਨਾਂ ਨਾਲ ਜੋ ਕਿ ਸਾਡੇ ਪਿੰਡੋਂ ਇਹ ਬੰਦੇ ਘੱਟ ਸੀ ਪੁੱਜੇ ਸੀ, ਮੱਲੇ ਦਾ ਗੁਆਂਢ ਗੁਆਂਢ ਸਾਡਾ ਪਿੰਡ ਨਾਲ ਦੇ ਪੁੱਜ ਗਏ ਇੱਥੇ ਜੀ। ਹੱਥ ਤੇ ਜ਼ਮੀਨ ਸਾਡੀ ਜੀ ਰਹਿੰਦੀ ਏ। ਹੋਰ ਬਾਤ ਅਸੀਂ ਮੰਗ ਕੀਤੀ ਆ ਕੋਈ ਨਾ ਕੋਈ ਆਏ ਬਸ ਤਾਂ ਜਾਵੇ ਤਾਂ ਆਪਣੇ ਪੁੱਤਾਂ ਨੂੰ ਫਸਲ ਪਾਲੀ ਜੱਟ ਨੇ ਕੁੜੀ 6 ਮਹੀਨੇ ਪਾਣੀ ਲਾਇਆ
ਰਾਤਾਂ ਨੂੰ ਜਾਗਦਾ।
ਰਾਤੋਂ ਜਾ ਜਾ ਆਖਣਾ ਵੀ ਘੇਰਾ ਵੱਧ ਨਾ ਭਰ ਜੇ, ਘੱਟ ਨਾ ਭਰ ਜੇ, ਪਾਣੀ ਨੁਕਸਾਨ ਕਰੂਗਾ। ਰੱਬ ਨੇ ਵੇਖੋ ਕੀ ਕੀਤਾ ਜੀ।
ਬਿਲਕੁਲ, ਰਾਤਾਂ ਨੂੰ ਜਾਗ ਜਾਗ ਕੇ ਕਿਸਾਨ ਆਪਣੀ ਫਸਲ ਦੀ ਕਰਦਾ ਹੈ।
ਉਹ ਟਰਾਲੀ ਜਿਹੜੇ ਕਣਕ ਆਈ ਜਿੰਨੀ ਕਿ ਪਈ ਹੋਵੇ, ਟਰਾਲੀ ਕਿੰਨੀ ਕੁ ਹੈ। ਉਹ ਟਰੈਕਟਰ ਦਾ ਵਿੱਚ ਹੀ ਖੜਾ ਜੀ, ਉਹ ਨਿਕਲੀ 10 ਕਿੱਲੇ।
ਆਪਾਂ ਘਰੇ ਖਾਣ ਨੂੰ ਰੱਖਣੀ ਹੋਵੇ, ਇਹ 10 ਕਿੱਲਿਆਂ ਦੀ ਕਣਕ ਜੇ ਆਪਾਂ ਘਰੇ ਖਾਣ ਨੂੰ ਰੱਖਣੀ ਹੋਵੇ, ਯਾਨੀ ਕਿ 2 ਮਹੀਨੇ ਵੀ ਨਹੀਂ ਚੱਲ ਸਕਦੀ।
ਹਾਂ,
ਇੰਨੀ ਕੁ ਕਣਕ ਹੋਈ ਆ ਆਪਾਂ ਨੂੰ ਇਹ 10 ਕਿੱਲਿਆਂ ਚੋਂ ਵੱਢਣ ਨੂੰ ਮਿਲੀ ਆ। ਬਹੁਤ ਮੰਦਾ ਹਾਲ ਹੋ ਗਿਆ ਇਹ। ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਸਾਡੀ ਸਰਕਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਬੰਦ।
ਬਿਲਕੁਲ ਬਿਲਕੁਲ, ਕਿਸਾਨ ਦੀ ਜਿਹੜੀਆਂ ਇਸ ਸਾਰੀ ਉਮੀਦਾਂ ਹੁੰਦੀਆਂ ਇਹਦੇ ਤੇ ਚਾਹੁੰਦੇ ਆ ਕਿ ਕਿਸਾਨਾਂ ਦਾ ਇਹਨਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਕਿਸੇ ਤਰੀਕੇ ਦੇ ਨਾਲ ਕਿਸਾਨ ਦੀ ਮਦਦ ਕਰੇ, ਮੁਆਵਜ਼ਾ ਦੇਵੇ। ਬਈ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ, ਕਿੰਨਾ ਕੁ ਜੇ ਆਪਾਂ ਗਿਣਤੀ
ਮੰਨ ਕੇ ਚੱਲੋ ਜੀ ਮਾਮੂਲੀ ਗੱਲ ਹੀ ਹੈ, 40,000 ਦੇ ਹਿਸਾਬ ਨਾਲ ਇੱਕ ਕਿੱਲੇ ਦੀ ਏਕੜ ਦੀ ਕਣਕ ਲਾ ਲਓ, 50,000 ਦੀ ਮੰਨ ਕੇ ਚੱਲੋ, 6 ਤੋਂ 7 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਇਹਨੂੰ ਉੱਠਿਆ ਹੀ ਨਹੀਂ ਜਾਣਾ ਇਹ ਤਾਂ।
ਇਹ ਤਾਂ ਸਾਰੀ ਉਮਰ ਹੀ ਨਹੀਂ ਭੁੱਲਣਾ ਜੀ, ਨੁਕਸਾਨ ਉੱਠਿਆ ਹੀ ਨਹੀਂ ਜਾਣਾਗਾ। ਝੋਨਾ ਵੀ ਸਮਾਂ ਦੀ ਵਿੱਚ ਪੈ ਗਿਆ, ਬਾਕੀ ਕਣਕ ਵੀ ਵਿੱਚ ਪੈ ਗਈ, ਜਿਹੜੀ ਬਾਕੀ ਰਹਿ ਕੇ ਕੋਈ 10-20 ਕਿੱਲੇ ਵਾਹਣ ਵੱਢਣ ਵਾਲਾ ਉਹ ਵੀ ਵਿੱਚ ਹੀ ਪੈ ਗਈ ਇਹਦੇ। 10 ਕਿੱਲੇ ਵਾਹਣ ਬਹੁਤ ਵੱਡੀ ਚੀਜ਼ ਹੁੰਦਾ।
ਮਤਲਬ 10 ਕਿੱਲੇ ਨਹੀਂ ਸੜਿਆ ਇਹ, ਗਾਂਹ ਵਾਲੇ 10 ਵੀ
ਸਾਰੀ ਉਮਰ ਦਾ ਹੀ ਰਹਿ ਗਿਆ ਜੀ, ਇਹ ਤਾਂ ਹੁਣ ਰਹੂਗਾ ਮਨ 'ਚ। ਵੇਖੋ ਹੁਣ ਕੀ ਕੀਤਾ ਜਾ ਸਕਦਾ। ਬਹੁਤ ਬੇਨਤੀ ਵੀ ਇੰਨੀ ਕੀਤੀ।
ਮਾਨ ਕਣਕ 1000 ਰੁਪਏ 50 ਮਣ ਨਿਕਲੀ, 50,000 ਦਾ ਕਿੱਲੇ, ਇੱਕ ਕਿੱਲੇ ਚੋਂ ਨਿਕਲਦੀ ਸੀ।
ਹਾਂ।
50,000 ਰੁਪਏ ਦੇ ਕਿੱਲੇ ਹਿਸਾਬ ਨਾਲ ਗਈ। 9.5 ਕਿੱਲੇ ਮਾਨ ਸੀ, ਵੇਖ ਲਓ। 4-5 ਲੱਖ ਰੁਪਏ ਸਿੱਧਾ ਘਾਟਾ ਜੀ।
ਬਿਲਕੁਲ ਬਿਲਕੁਲ।
ਮਿੰਟਾਂ ਸਕਿੰਟਾਂ 'ਚ ਤੈਅ ਕਰਤਾ ਜਮਾਂ ਮਾਨ ਸਾਫ਼ ਕਰਤਾ 5-7 ਮਿੰਟਾਂ 'ਚ 5-10 ਲੱਖ ਦੀ ਜ਼ਮੀਨ ਘਾਟਾ ਪੈ ਜਾਣਾ। ਕੋਈ ਮਾੜੀ ਮੋਟੀ ਗੱਲ ਵੀ ਨਹੀਂ ਗੀ ਨਾ, ਕੋਈ ਤੂੜੀ ਤਾਂ ਨੂੰ ਨਹੀਂ ਬਚਾਈਏ, ਕੋਈ ਤੂੜੀ ਕੋਈ ਜ਼ਿਆਦਾ ਕਿਸਮ ਦੀ ਬਣਾ ਕੇ ਨਾ।
ਕਿਉਂਕਿ ਸਾੜੀ ਸਾਰਾ ਫਿਰ ਗਿਆ।
20 20 22 ਮਣ ਦਾਣੇ ਨਿਕਲੇ ਸਾਰੇ ਬਸ, ਜਿਹੜੇ ਵੱਡੇ ਜੀ ਸੀ ਬਸ।
2 ਮਹੀਨਿਆਂ ਦੀ ਖਾਣ ਜੋਗੀ ਕਣਕ।
ਬਸ 2 ਮਹੀਨੇ ਖਾਣ ਜੋਗੀ ਕਣਕ ਬਸ ਉਹ ਵੀ। ਜੇ ਬਹਣ ਪਾਲੀ ਤਾਂ ਮਹੀਨੇ ਮਹੀਨੇ ਕੱਢਣਾ ਕੋਨੇ।
ਬਿਲਕੁਲ, ਸਰਕਾਰ ਭਾਵੇਂ ਲੱਖ ਦਾਅਵੇ ਕਰਦੀ ਹੈ, ਲੱਖ ਕੋਸ਼ਿਸ਼ਾਂ ਕਰਦੀ ਹੈ, ਪਰ ਕਿਤੇ ਨਾ ਕਿਤੇ ਕਿਸਾਨ ਹਮੇਸ਼ਾ ਤੋਂ ਮਾਰਿਆ ਜਾਂਦਾ ਹੈ। ਕਿਸਾਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਇਹ ਹਾਲਾਤ ਐਸੇ ਬਣ ਜਾਂਦੇ ਆ ਕਿ ਉਸ ਨੂੰ ਮਜਬੂਰ ਹੋ ਜਾਂਦਾ। ਫਿਰ ਇਹ ਕਿਹਾ ਜਾਂਦਾ ਕਿ ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ ਆ, ਕਿਸਾਨ ਕਿਉਂ ਅਜਿਹੇ ਹਾਲਾਤਾਂ 'ਚ ਕਿਉਂ ਧਰਨੇ ਲਾਉਂਦੇ ਆ। ਹੁਣ ਜਦੋਂ ਕਿਸੇ ਤੇ 5-6 ਲੱਖ ਰੁਪਏ ਦਾ ਨੁਕਸਾਨ ਹੋ ਜੇ, ਉਹ ਫਿਰ ਸਾਰੀ ਉਮਰ ਉਹਨੂੰ ਉੱਠਣਾ ਮੁਸ਼ਕਲ ਹੋ ਜਾਂਦਾ ਹੈ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।